ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 6 ਬੜਾ ਦਿਖਾਵਾਂਗੇ। ਇਹ 6 ਨਾਗ ਵੀਰ ਦੇ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ।
98763 20661।
ਅੱਜ ਆਪਾਂ 6 ਬੜਾ ਦਿਖਾਵਾਂਗੇ ਹਨਾ?
ਪੰਜ ਆ ਬਾਈ।
ਠੀਕ ਆ, 5।
ਹਾਂਜੀ।
ਤੇ ਪਹਿਲੇ ਨੰਬਰ ਤੇ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਈ ਆ?
ਇਹ ਪਹਿਲੇ ਸੂਈ ਸੂਈ ਆ ਬਾਈ, ਇਹ ਰਾਤ ਦੀ ਸੂਈ ਆ, ਮਗਰ ਵੱਛੀ ਆ।
ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਬਾਈ ਐ ਮੰਨ ਲਾ ਵੀ 18 ਤੋਂ 20 ਲੀਟਰ ਬਿਲਕੁਲ ਦੁੱਧ ਪਾਉ।
ਤੇ ਜੇਰ ਵਗੈਰਾ ਜਮਾ ਡਨ?
ਜੇਰ ਵਗੈਰਾ ਦੀ ਵੀਡੀਓ ਬਣਾਈ ਹੋਈ ਬਾਈ ਆਪਣੇ ਕੋਲੇ ਮੋਬਾਈਲ 'ਚ ਮੇਰੀ।
ਚੋਣ ਚ ਇੱਕ ਨੰਬਰ ਆ।
ਚੋਣ ਚਵਾ ਇੱਕ ਨੰਬਰ, ਠੰਡੀ ਸੀਲ ਦਾ ਮੁੱਲ ਕੋਈ ਨਹੀਂ, ਭਾਵੇਂ ਐਂ ਥੱਲੇ ਬਹਿ ਜਾ। ਲੈ,
ਠੀਕ ਹੈ, ਠੀਕ ਹੈ। ਮਤਲਬ ਧਾਰ ਤੂੰ ਰੋਕ ਕੇ ਆ ਜਾਵਾਂ।
ਮੈਂ ਕਿਹਾ ਬਾਈ ਲੈ ਐਂ ਬਹਿ ਜਾ ਭਾਵੇਂ, ਕੋਈ ਮਰਜ਼ੀ ਆਪਦੀ।
ਠੀਕ ਹੈ, ਬੱਚਾ ਛੱਡੋ ਨਾ ਛੱਡੋ।
ਲੈ ਚਵਾਈ ਇਹਦੀ ਰੂੰ ਵਰਗੀ।
ਠੀਕ ਹੈ, ਠੀਕ ਹੈ। ਸੋ ਬੱਚਾ ਲਾਏ ਨੇ ਆਪਾਂ ਉਦਾਂ ਹੀ ਬਹਿ ਕੇ ਥੱਲੇ ਮਾਰਦੀ ਦੋ ਧਾਰਾਂ ਮਗਰ ਥਣਾ ਦੇ ਵਿੱਚੋਂ ਹੀ। ਚਵਾਈ ਦੇਖੋ ਸੋਹਣੀ ਸਾਫ ਸੁਥਰੀ ਹਾਂ
ਮੈਂ ਕਿਹਾ ਬਾਈ ਐ ਡੰਡੇ ਵਰਗੀ ਧਾਰ ਆਊ ਸਿੱਧੀ।
ਜੀ। ਤੇ ਰੇਟ ਬਾਜ਼ਾਰ ਕੀ ਰਹਿਣਗੇ ਜਿੰਨੇ?
ਰੇਟ ਬਾਜ਼ਾਰ ਬਾਈ ਜਾਇਜ਼ ਹੋਣਗੇ, ਪਰ ਹੋਣਗੇ ਫੋਨ ਤੇ।
ਤੋਰੋ ਬਾਹਰ। ਕੱਦ ਕਾਠ ਵਗੈਰਾ ਦੇਖੋ ਬੈਠਦਾ ਸੋਹਣਾ ਸਾਫ ਸੁਥਰਾ ਰਾਜੀ ਸੰਮੀ ਪੜੀ ਵੀ। ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ। ਕਹਿੰਦਾ ਭਾਵ ਦੁੱਧ 20 ਲੀਟਰ ਮੰਨ ਕੇ ਵੀਰ ਲੈ ਲੈ ਹਨਾ।
ਠੰਡੀ ਸੀਲ ਦਾ ਨਹੀਂ ਬਾਈ ਕੋਈ ਮੁੱਲ।
ਠੀਕ ਹੈ, ਵੀ ਪਾ ਦੂ 20 ਤੋਂ ਪਾਰ ਦੁੱਧ।
ਮੈਂ ਕਿਹਾ ਬਾਈ ਖੁੱਲਾ ਦੁੱਧ ਆ, ਕੋਈ ਮਰਜ਼ੀ ਬਹਿ ਜਾ। ਲੈ ਲੈ, ਹਾਂ ਕੋਈ ਮੁੱਲ ਨਹੀਂ।
ਠੀਕ ਹੈ, ਠੰਡੇ ਸੀਲ ਦਾ ਕੋਈ ਅੰਤ ਨਹੀਂ ਹਨਾ। ਠੀਕ ਹੈ, ਠੀਕ ਹੈ। ਬੱਚਾ ਇਹਦੇ ਮਗਰ ਆ ਗਿਆ ਮੇਲ ਕਾਫ।
ਵੱਛੀ ਆ ਬਾਈ, ਇਹ 6 ਦੰਦ ਆ ਬਾਈ ਮੂੰਹ।
ਦੰਦੋਂ ਕਿਵੇਂ ਆਈ ਇਹ? ਠੀਕ ਹੈ, ਥੋੜੀ ਵੱਡੀ ਹੋਈ ਬਣੀ ਹੋਈ ਹਨਾ
ਹਾਂ, ਕੰਨੀਆਂ ਹਜੇ ਖੜੀਆਂ ਬਾਈ ਇਹਦੀਆਂ।
ਜੀ।
ਹਾਂਜੀ,
ਅੱਗੇ ਆ ਜਾਓ ਜੀ 2 ਨੰਬਰ ਵਾਲੀ ਦੇ।
ਇਹ ਬਾਈ ਦੁੱਗੀ ਵਹਿੜ ਆ, ਹਜੇ ਦੋ ਦੰਦ ਆ।
ਪਲੂਣ ਪਹਿਲਾ ਸੂਆ, ਕੈ ਦਿਨ ਕੱਢਦੀ ਆ?
ਹਾਂਜੀ, ਦਿਨ ਬਾਈ ਮੇਰੇ ਹਿਸਾਬ ਨਾਲ ਇੱਕ ਦੋ ਦਿਨ ਲਊ ਹੁਣ,
ਅੱਛਾ, 1-2 ਦਿਨ ਇਹਦੇ ਸੂਣ ਚ ਬਾਕੀ ਆ।
ਬਾਕੀ ਹੈ ਬਾਈ। ਠੰਡੀ ਲੈ ਬਾਈ, ਠੰਡੀ ਸੀਲ ਦੇ ਦਾ ਨਹੀਂ ਕੋਈ ਮੁੱਲ।
ਕਿੰਨਾ ਕੁ ਦੁੱਧ ਦਾ ਅੰਦਾਜ਼ਾ ਲਾ ਸਕਦੇ ਆਪਾਂ?
ਲੈ ਬਹੁਤ ਚੰਗਾ ਬਾਈ ਥਣ, ਜਿਵੇਂ ਪਲੂਣ ਵੱਛੀ ਹੈ, ਥਣ ਬਹੁਤ ਚੰਗਾ ਲੱਗਿਆ ਵਾਲਾ
ਠੀਕ ਹੈ, ਝੋਲੀ ਝਾਲੀ ਬੜੀ ਚੰਗੀ ਆ ਬੈਠਦੀ ਹਨਾ। ਠੀਕ ਆ। ਇਹਦਾ ਮੰਨ ਕੇ ਚੱਲੋ ਵੀ ਬਾਇਓਡਾਟਾ ਦੁੱਧ ਨੈਟ ਜਿਹੜਾ ਮੰਨ ਕੇ ਚੱਲੇ ਬੰਦਾ, ਦੁੱਧ ਇਹਨੇ ਦੇਣਾ ਫੈਟ ਵਾਲਾ ਹਨਾ।
ਬਾਈ। ਦੁੱਧ ਫੈਟ ਵਾਲਾ ਵੀ ਦੂ, ਗਰਮੀਆਂ ਦਾ ਤੋਹਫਾ ਹੀ ਆ। ਮੇਰੇ ਹਿਸਾਬ ਨਾਲ ਵੀ 20 ਤੋਂ 22 ਲੀਟਰ ਖੁੱਲਾ ਦੁੱਧ ਦੇ ਦੂ
ਸੂਣ ਚ ਕੱਢ ਜੂ 5-4 ਦਿਨ।
ਬਾਈ। ਦੇਖੋ ਸੂਪੇ ਤਾਂ ਚੰਗਾ ਕਰ
ਦੂਜੇ ਨੰਬਰ ਤੇ ਪਲੂਣ ਬੱਚੀ, ਮੂੰਹੋਂ ਦੋ ਦੰਦ, ਸੂਣ ਚ 5-4 ਦਿਨ ਬਾਕੀ, ਗਰਲੈਂਡੋ ਕੈਟਾਗਰੀ ਦੇ ਵਿੱਚ ਆ ਗਈ। ਤੇ
ਮੁੱਲ ਹੀ ਨਹੀਂ ਬਾਈ ਕੋਈ। ਇੱਥੇ ਖੜੀ, ਇੱਥੇ ਪਈ ਜਾ।
ਠੀਕ ਹੈ, ਜਿੱਥੇ ਮਰਜ਼ੀ ਰੋਕੋ ਤੇ ਜਿੱਥੇ ਮਰਜ਼ੀ ਬਾਲਟੀ ਤਰੋ ਤੇ ਇਹਨੂੰ ਚੋਵੋ ਕਰਮ ਵਾਲੀ ਨੂੰ ਜਮਾ।
ਮੈਂ ਕਿਹਾ ਬਾਈ ਠੰਡੀ ਸੀਲ ਦਾ ਲੈ, ਥਣ ਬਹੁਤ ਚੰਗਾ ਥਣ ਲੱਗਿਆ ਵਾ, ਲੇਵੇ ਦੀ ਕੁਆਲਿਟੀ, ਥਣ ਮੁੱਠੀ ਵਾਲਾ ਲੈ
ਠੀਕ ਹੈ, ਕਹਿੰਦਾ ਬਸ ਸੋਹਣੀ ਚਾਰੇ ਪਾਸਿਓ।
ਬਾਈ ਬਿਲਕੁਲ।
ਠੀਕ ਹੈ ਬਾਈ ਜੀ। 3 ਨੰਬਰ ਤੇ ਜਰਸੀ, ਕਿਹੜਾ ਸੂਆ ਸੂ ਰਹੀ ਆ?
ਹਾਂਜੀ, ਇਹ ਵੀ ਬਾਈ ਪਹਿਲੇ ਸੂਏ ਸੂਣਾ ਇਹਨੇ।
ਦੰਦੋਂ ਕਿਵੇਂ ਆਈ?
ਦੰਦੋ ਬਾਈ ਇਹ ਮੇਰੇ ਹਿਸਾਬ ਚੌਗੀ ਛਿੱਕੀ ਹੈ।
ਠੀਕ ਹੈ, ਦੇਖ ਚੈੱਕ ਨਹੀਂ ਕਰੇ ਹਨਾ, ਅੰਦਾਜ਼ਾ ਇੱਥੇ ਹੋਊਗੀ।
ਹਾਂ ਹਾਂਜੀ ਹਾਂ।
ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਬਾਈ ਇਹ ਵੀ 18 ਤੋਂ 20 ਲੀਟਰ ਦੇ ਦੂ, ਠੰਡੀ ਸੀਲ ਦਾ ਮੁੱਲ ਹੀ ਨਹੀਂ ਕੋਈ। ਲੈ ਲੈ ਐ ਦੇਖ ਲੈ, ਕੱਚੀ ਕੱਚੀ ਹੈ ਬਾਈ, ਲੈ ਠੰਡੀ ਸੀਲ ਦੇਖ ਲੈ।
ਹਜੇ ਕੱਚੀ ਕੱਚੀ ਆ ਹਨਾ। ਠੀਕ ਹੈ, ਤੋਰ ਦੇ। ਨੰਬਰ ਤੇ ਆਪਾਂ ਦੇਖੇ ਨਾ ਜਰਸੀ ਹਨਾ, ਸੂਆ ਸੂੰਦੀ ਆ ਪਹਿਲਾ।
ਹਾਂਜੀ, ਸੂਆ ਪਹਿਲਾ ਬਾਈ।
ਠੀਕ ਹੈ, ਦੁੱਧ ਦੀ ਜੇਕਰ ਆਪਾਂ ਗੱਲ ਕਰੀਏ,
ਬਾਈ 20 ਲੀਟਰ ਦਾ ਖੁੱਲਾ ਦੁੱਧ ਦੇਣਾ ਚਾਹੀਦਾ, ਕੱਦ ਕਾਠ ਵਾਲੀ ਵੱਛੀ ਆ, ਬਹੁਤ ਵੱਡਾ ਕੱਦ ਆ।
ਠੀਕ ਹੈ, ਠੀਕ ਹੈ, ਸੋਹਣੀ ਤੇ ਬਾਕੀ ਮੇਨ ਗੱਲ ਰਾਜੀ ਸਮੀ ਬੜੀ ਵੀ ਹਨਾ।
ਮੈਂ ਕਿਹਾ ਠੰਡੀ ਸੀਲ ਦਾ ਨਹੀਂ ਮੁੱਲ ਕੋਈ। ਲੈ ਬਰਫ ਵਰਗੀ।
ਠੀਕ ਹੈ, ਠੀਕ ਹੈ।
ਜਾਇਜ਼ ਗੱਲ ਆ। ਸੋ ਠੰਡੀ ਸੀਲ ਬਾਈ। ਚੌਥੇ ਨੰਬਰ ਤੇ ਆ ਗਈ ਜਰਸੀ ਫੇਰ।
ਜਰਸੀ ਹੈ ਬਾਈ ਇਹ ਵੀ। ਹਾਂ, ਇਹ ਦੂਜੇ ਸੂਈ ਹੈ ਵੀਰੇ।
ਇਹ ਕਿਹੜਾ ਸੂਆ ਜੀ? ਕੈ ਕੁ ਦਿਨ ਕੱਢਦੀ ਹੈ ਜੀ?
ਇਹ ਵੀ ਲੈ ਜੂ ਵੀਰੇ 5-4 ਦਿਨ ਹਜੇ।
ਅੱਛਾ, 5-4 ਦਿਨ ਇਹਦੇ ਸੂਣ ਚ ਬਾਕੀ ਹਨਾ।
ਬਾਕੀ ਹੈ, ਹਾਂ।
ਇਹਦੇ ਆਪਾਂ ਦੁੱਧ ਦੀ ਗੱਲ ਕਰੀਏ?
ਦੁੱਧ ਬਾਈ ਐ ਮੰਨ ਵੀ 16 17 16 17 ਬਾਈ ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਠੀਕ ਹੈ, ਆਰਾਮ ਨਾਲ ਦੇ ਦੂ ਇਹਨਾਂ।
ਦੇ ਦੂ ਬਾਈ, ਦੇਊ ਵੀ ਵਧੀਆ ਫੈਟ ਵਾਲਾ, ਠੰਡੀ ਸੀਲ ਦਾ ਨਹੀਂ ਮੁੱਲ ਕੋਈ, ਜਿੱਧਰ ਮਰਜ਼ੀ ਬਹਿ ਜਾ।
ਠੀਕ ਹੈ, ਬਾਕੀ ਮੇਨ ਗੱਲ ਜਿੰਦ ਜਾਨ ਸੁਨੱਖੀ ਰਾਜੀ ਸਮੀ ਬਣੀ ਵੀ ਹੈ ਹਨਾ।
ਹਾਂਜੀ ਹਾਂ।
ਠੀਕ ਹੈ, ਤੋਰ ਦੇ ਬਾਹਰ ਨੂੰ। ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਦੂਜਾ ਸੂਆ ਬੈੜ ਸੂ ਰਹੀ ਆ। ਤੇ ਦੁੱਧ ਦੀ ਵੀਰੇ ਗੱਲ ਕਰੀਏ, ਕਿੰਨਾ ਕੁ ਹਾਈਐਸਟ ਪਾ ਦੂਗੀ ਇਹ?
ਬਾਈ 15-16 ਲੀਟਰ ਦੁੱਧ ਖੁੱਲਾ ਦੇ।
ਠੀਕ ਹੈ, ਬਾਕੀ ਵਾਲੇ ਸੇਵਾ ਡਿਪੈਂਡ ਹੈ ਹਨਾ।
ਹਾਂਜੀ ਹਾਂ।
ਬਾਕੀ ਕਹਿਣ ਦਾ ਭਾਵ ਠੰਡੀ ਸੀਲ ਆ ਜਮਾਂ,
ਮੈਂ ਕਿਹਾ ਲੈ ਜਿੱਥੇ ਮਰਜ਼ੀ ਬਹਿ ਜਾ, ਇੱਥੇ ਖੜੀ ਇੱਥੇ ਬਹਿ ਜਾ ਲੈ।
ਤੇ ਥਣ ਗੁੱਲੇ ਵਾਲਾ, ਹਾਥੀ ਚਵਾਈ ਵਾਲਾ। ਸੋ ਮੂਹਰੇ ਮੰਨ ਕੇ ਚੱਲੋ ਵੀ ਨਜ਼ਾਰੇਦਾਰ ਵਾਲੀ ਬੈੜ ਆ ਜਮਾਂ। ਗਰਮੀ ਗਰਮੀ ਦੁੱਧ ਦੇ ਨਜ਼ਾਰੇ ਲਿਆ ਦੇਣੇ ਜਮਾਂ ਇਹਨੇ। ਆਪਾਂ ਬੈੜ ਦੇਖੀ ਨੇ ਜਿਹੜੀ ਜੀ ਇਹ।
ਇਹ ਵੀ ਬਾਈ ਦੋ ਦੰਦ ਵੱਛੀ ਹੈ।
ਅੱਛਾ, ਇਹ ਕਦੋਂ ਸੂਈ ਹੈ ਜੀ?
ਇਹ ਸੂਈ ਨੂੰ ਹੋ ਗਏ ਬਾਈ 5-6 ਦਿਨ।
ਠੀਕ ਹੈ, 5-6 ਦਿਨ ਹੋ ਗਏ ਸੂਈ ਨੂੰ।
ਹਾਂਜੀ, ਬਹੁਤ ਚੰਗਾ ਬਾਈ, ਦੋ ਦੰਦ ਦਾ ਮੂੰਹ ਕੱਚੀ ਦੁੱਗੀ ਹੈ ਜੀ।
ਮੂੰਹ ਮੱਥਾ ਚੰਗਾ ਹਨਾ। ਬੱਚਾ ਕੀ ਆ?
ਬੱਚਾ ਬਾਈ।
ਤਾਂ ਜਰਸੀ ਦਾ ਹੈਗਾ ਬੱਚਾ।
ਹਾਂਜੀ ਹਾਂ।
ਤੇ ਜੇਰ ਜੂ ਜਮਾ ਡਨ।
ਜੇ ਤੂੰ ਰੋਕੇ ਆ ਬਾਈ, ਠੰਡੀ ਸੀਲ ਨੇ, ਇਹਦਾ ਵੀ ਨਹੀਂ ਕੋਈ ਮੁੱਲ।
ਕਿੰਨਾ ਕੁ ਦੁੱਧ ਆ ਜੀ ਹੁਣ?
ਦੁੱਧ ਬਾਈ ਹੁਣ ਹੋਵੇ ਥੱਲੇ 14-15 ਲੀਟਰ ਤਿਆਰ।
ਠੀਕ ਹੈ, ਠੀਕ ਹੈ।
ਹਾਂ ਲੈ।
ਧਾਰਾ ਵਗੈਰਾ ਦੇਖੋ, ਕਿਆ ਬਾਤ ਆ, ਸੋਹਣੀ ਸਾਫ ਸੁਥਰੀ ਚਵਾਈ ਆ ਤੇ ਫਿਰ ਚੋਣ ਦਾ ਉਹਦਾ ਸਵਾਦ ਜਮਾ।
ਮੈਂ ਕਿਹਾ ਬਈ ਮੁੱਲ ਹੀ ਨਹੀਂ ਕੋਈ ਜਵਾਈ ਦਾ ਲੈ।
ਠੀਕ ਹੈ, ਠੀਕ ਹੈ। ਤੇ 14 ਕਿਲੋ ਦੁੱਧ ਜਮਾ ਨਿਬੜੂਗਾ।
ਬਿਲਕੁਲ ਬਾਈ ਰੈਡੀ ਹੈ। ਦੁੱਧ ਦਾ ਆਪਾਂ ਇਹਦਾ ਬਾਈ 20-22 ਕਿਲੋ ਚਵਾ ਦਾਂਗੇ, ਹਜੇ ਆਈ ਆਪਣੇ ਕੋਲੇ।
ਠੀਕ ਹੈ, ਠੀਕ ਹੈ, ਠੀਕ ਹੈ, ਬਸ ਠੀਕ ਹੈ, ਤੋਰ ਦੇ ਬਾਹਰ ਨੂੰ।
ਹਾਂ, ਹਜੇ ਕੱਲ ਹੀ ਆਈ ਹੈ। ਹਾਂ।
ਕੱਠ ਵਗੈਰਾ ਦੇਖੋ ਬੈਠਦਾ ਤੇ ਮੂੰਹੋਂ ਆ ਗਈ ਵੀਰੇ ਦੋ ਦੰਦ ਹਨਾ।
ਹਾਂਜੀ, ਕੱਚੀ ਦੁੱਗੀ ਹੈ ਬਾਈ ਹਜੇ।
ਠੀਕ ਹੈ, ਦੋਂਦੀ ਆ ਹਜੇ ਤੇ ਸੂਈ ਸਵਾਈ ਆ, ਜੀਰ ਵਗੈਰਾ ਡਾਨਾ। ਧਾਰਾਂ ਆਪਾਂ ਵੀਡੀਓ 'ਚ ਮਾਰ ਕੇ ਦਿਖਾਤੀਆਂ। ਤੇ ਬਾਕੀ ਕੱਦ ਕਾਠ ਸਹੀ ਨਹੀਂ ਸੁਣੀ ਦੇਖੋ, ਬੱਚੀ ਦੀ ਬੜੀ ਪਿਆਰੀ ਆ, ਸੋਹਣੀ ਸੁਨੱਖੀ ਸੂਈ ਸਵਾਈ, ਬੱਚਾ ਆ ਗਿਆ ਮੇਲ ਗਾਫ ਹਨਾ।
ਹਾਂਜੀ।
ਠੀਕ ਹੈ, ਨੰਬਰ ਬੋਲ ਦੇ ਦੁਬਾਰੇ ਆਪਣਾ।
ਬਾਈ 98763 20661।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।